ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਸਮੂਹ ਨਗਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸੱਚਖੰਡ ਵਾਸੀ ਬਾਬਾ ਸੰਤੋਖ ਸਿੰਘ ਜੀ ਦਾ ਸਾਲਾਨਾ ਗਿਆਰ੍ਹਵਾਂ ਵਿਸ਼ਾਲ ਬਰਸੀ ਸਮਾਗਮ ਪਿੰਡ ਸ਼ੇਰਗੜ੍ਹ ਬੇਟ ਸ਼ੇਰਪੁਰ ਬਸਤੀ, ਸਥਾਨ ਦਰਗਾਹ ਬਾਬਾ ਫਲਾਹੀ ਸਾਹਿਬ ਜੀ, ਮਿਤੀ ਪੰਦਰਾਂ, ਸੋਲਾਂ, ਸਤਾਰਾਂ ਜੂਨ ਦਿਨ ਐਤਵਾਰ, ਸੋਮਵਾਰ ਤੇ ਮੰਗਲਵਾਰ ਨੂੰ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ। ਪੰਦਰਾਂ ਜੂਨ ਦਿਨ ਐਤਵਾਰ ਢਾਡੀ ਦੇ ਕੀਰਤਨ ਦਰਬਾਰ ਸਜੇਗਾ। ਸੋਲਾਂ ਜੂਨ ਦਿਨ ਸੋਮਵਾਰ ਉੱਚ ਕੋਟੀ ਦੇ ਕਵਾਲ ਅਤੇ ਕਲਾਕਾਰ ਜਿਹੜੇ ਪੁੱਜ ਰਹੇ ਆ। ਸਮਾਂ ਗਿਆਰਾਂ ਤੋਂ ਇੱਕ ਵਜੇ ਬਿੰਦਰ ਕਵਾਲ ਐਂਡ ਪਾਰਟੀ ਹੰਬੋਵਾਲ, ਉਸ ਤੋਂ ਬਾਅਦ ਇੱਕ ਤੋਂ ਦੋ ਵਜੇ ਦਾ ਸਮਾਂ ਬਰਿੰਦਰ ਹਰੀਪੁਰੀਆ ਜੀ ਤੇ ਦੁਪਹਿਰ ਦੋ ਤੋਂ ਚਾਰ ਵਜੇ ਦਾ ਸਮਾਂ ਜਿਹੜਾ ਜੱਸਾ ਫਤਿਹਪੁਰੀਆ ਜੀ ਜਿਹੜੀ ਆਪਣੀ ਹਾਜ਼ਰੀ ਲਗਾਉਣਗੇ। ਅਤੇ ਨੋਟ ਕਰਿਓ, ਚਾਰ ਤੋਂ ਸੱਤ ਵਜੇ ਤੱਕ ਦਾ ਸਮਾਂ ਪੰਜਾਬੀਆਂ ਦੇ ਦਿਲਾਂ ਦੀ ਸ਼ਾਨ ਕਨਵਰ ਗਰੇਵਾਲ ਜੀ ਜਿਹੜੀ ਆਪਣੀ ਵੱਡੀ ਹਾਜ਼ਰੀ ਲਗਾਉਣਗੇ। ਸਤਾਰਾਂ ਜੂਨ ਦਿਨ ਮੰਗਲਵਾਰ ਅਖੰਡ ਪਾਠ ਸਾਹਿਬ ਦੇ ਭੋਗ ਪਿੰਡ ਗੁਰਦੁਆਰਾ ਸਾਹਿਬ ਵਿੱਚ ਸਵੇਰੇ ਅੱਠ ਵਜੇ ਪਾਏ ਜਾਣਗੇ ਅਤੇ ਉਸੇ ਦਿਨ ਕਾਸ਼ੀਨਾਥ ਜੀ ਦੋ ਤੋਂ ਚਾਰ ਵਜੇ ਦਾ ਸਮਾਂ ਹੋਵੇਗਾ। ਚਾਰ ਤੋਂ ਸੱਤ ਵਜੇ ਦਾ ਸਮਾਂ ਜਿਹੜਾ ਪੰਮਾ ਡੂਮੇ ਵਾਲੇ ਜੀ ਜਿਹੜੀ ਆਪਣੀ ਵੱਡੀ ਹਾਜ਼ਰੀ ਲਗਾਉਣਗੇ ਤੇ ਹਰਸ਼ ਧੀਰ ਜੀ ਵੀ ਆਪਣੀ ਹਾਜ਼ਰੀ ਲਗਵਾਉਣਗੇ। ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਮੁੱਖ ਗੱਦੀ ਨਸ਼ੀਨ ਪੰਜ ਪੀਰੀ ਦਰਬਾਰ ਬਾਬਾ ਫਲਾਹੀ ਸਾਹਿਬ ਜੀ, ਦੀਪਾ ਬਾਬਾ ਜੀ ਵੱਲੋਂ ਸਾਰਿਆਂ ਨੂੰ ਸਾਰੇ ਸਮਾਗਮਾਂ ਦੇ ਵਿੱਚ ਪਹੁੰਚਣ ਨੂੰ, ਸਾਰੀਆਂ ਸੰਗਤਾਂ ਨੂੰ, ਸਾਰੇ ਇਲਾਕੇ ਨੂੰ ਪਹੁੰਚਣ ਦੇ ਲਈ ਜਿਹੜਾ ਹਾਰਦਿਕ ਸੱਦਾ ਦਿੱਤਾ ਜਾਂਦਾ ਹੈ। ਪੀਰਾਂ ਦੇ ਦਰਬਾਰ ਤੇ ਲੰਗਰ ਜਿਹੜੇ ਅਟੁੱਟ ਵਰਤਣਗੇ, ਛਬੀਲ ਦੇ ਲੰਗਰ ਵੀ ਜਿਹੜੇ ਅਟੁੱਟ ਵਰਤਣਗੇ। ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਹੁੰਮ ਹੁਮਾ ਕੇ ਜਰੂਰ ਪਰਿਵਾਰ ਸਮੇਤ ਪਹੁੰਚਿਓ ਜੀ। ਇਹ ਸਾਰੇ ਸਮਾਗਮ ਦਾ live telecast Punjabi live TV ਤੇ ਜੱਗ ਸੇਵਕ ਟੀਵੀ ਦੇ ਉੱਪਰ ਲਾਈਵ ਟੈਲੀਕਾਸਟ ਜਿਹੜਾ ਕੀਤਾ ਜਾਵੇਗਾ। ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਹੁੰਮ ਹੁਮਾ ਕੇ ਜਰੂਰ ਪਰਿਵਾਰ ਸਮੇਤ ਪਹੁੰਚਿਓ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਫਕੀਰਾਂ ਦੀ।